ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਪਿੰਡ ਆਦਮਪੁਰਾ ਤੋਂ, ਨੇੜੇ ਦੀਨਾ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ, ਜਫਰਨਾਮਾ, ਭਦੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ। ਆਦਮਪੁਰੇ ਦਾ ਤਹਿਸੀਲ ਫੂਲ ਹੈ, ਰਾਮਪੁਰਾ ਫੂਲ। ਬਾਜਾਖਾਨਾ ਬਰਨਾਲਾ ਰੋਡ ਤੋਂ 3 ਕਿਲੋਮੀਟਰ ਪਿੱਛੇ ਹਟਵਾਂ ਪਿੰਡ ਹੈ ਆਦਮਪੁਰਾ। ਦੂਜੇ ਸੂਏ ਝੋਟੀ ਵਿਕਾਊ ਆ ਜੀ। ਬਾਈਆਂ ਨੇ ਡੇਅਰੀ ਦਾ ਕੰਮ ਆ ਬਾਈਆਂ ਦਾ, ਮੱਝਾਂ ਦੀ ਡੇਅਰੀ ਸੀ। ਗਾਈਆਂ ਦਾ ਕੰਮ ਨਾਲ ਸ਼ੁਰੂ ਕਰਨਾ ਕਰਕੇ ਝੋਟੀ ਵਿਕਾਊ ਕੀਤੀ ਹੈ। ਥੋੜੀ ਸਪੇਸ ਘੱਟ ਹੈ ਵਿੱਚ ਡੇਅਰੀ ਦੇ, ਥਾਂ ਬਣਾਉਣਾ। ਬਾਈਆਂ ਕੋਲ ਇਹ ਵੀ ਝੋਟੀ ਵਿਕਾਊ ਹੈ, ਇੱਕ ਦੋ ਜਾਨਵਰ ਹੋਰ ਵੀ ਵਿਕਾਊ ਹੈ। ਤੇ ਕਰਦੇ ਆ ਬਾਈ ਨਾਲ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਰਪ੍ਰੀਤ, ਕਿਵੇਂ ਸੂਏ ਝੋਟੀ?
ਇਹ ਜੀ ਦੂਜੇ ਸੂਏ ਸੂਣਾ ਜੀ ਇਹਨੇ ਯਾਰ।
ਦੂਜੇ ਸੂਏ ਸੂਣਾ।
ਹਾਂਜੀ।
ਆਪ ਕਿਹੜੇ ਬੁੱਲ ਦੀ ਹੈ?
ਇਹ ਆਪ M29 ਤੋਂ ਆ ਜੀ।
M29 ਦੀ ਧੀ ਹੈ।
ਧੀ ਹੈ ਜੀ ਇਹ।
ਠੀਕ ਹੈ, M29 ਧੀ ਹੈ।
ਹਾਂਜੀ।
M29 ਦਾ ਟੀਕਾ ਕਿਹੜੇ ਡਾਕਟਰ ਤੋਂ ਭਰਾਇਆ ਸੀ ਆਪਾਂ? ਕਿਉਂਕਿ ਮੇਰਾ ਕਾਰਨ ਪੁੱਛਣ ਦਾ ਇਹੀ ਹੈ ਵੀ ਡੁਪਲੀਕੇਸੀ ਬਹੁਤ ਆਈ ਸੀਗੀ।
ਇਹ ਜੀ ਪ੍ਰਦੀਪ ਡਾਕਟਰ ਜੀ, ਭੂਆ ਦਾ ਮੁੰਡਾ ਆਪਣੇ ਗੁਰੂਸਰ ਤੋਂ ਜੀ, ਉਹ ਤੋਂ ਭਰਾਇਆ ਜੀ।
ਠੀਕ ਹੈ, ਠੀਕ ਹੈ, ਉਹ ਤੋਂ ਭਰਾਇਆ। ਆਪ ਇਹ ਹੁਣ ਕਿਹੜੇ ਬੁੱਲ ਤੋਂ ਗੱਭਣ?
ਇਹ ਆਪ ਜੀ ਹੁਣ ਗੋਲਡਨ ਸਟਾਰ ਆ ਲਕਸ਼ਮੀ ਵਾਲਿਆਂ ਦਾ ਜਿਹੜਾ, ਉਹਨਾਂ ਤੋਂ, ਉਸ ਤੋਂ ਗੱਭਣ ਆ ਜੀ ਇਹ।
ਲਕਸ਼ਮੀ ਵਾਲਿਆਂ ਦਾ। ਹਰਪ੍ਰੀਤ, ਇਹਨੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਸੀ?
ਇਹਨੇ ਪਹਿਲੇ ਸੂਏ 11 ਲੀਟਰ ਦੁੱਧ ਦਿੱਤਾ ਜੀ।
11 ਲੀਟਰ ਦੁੱਧ ਦਿੱਤਾ।
ਹਾਂਜੀ।
ਠੀਕ ਹੈ। ਝੋਟੀ ਦਾ ਪੀਕ ਕਿਵੇਂ ਰਿਹਾ ਲੰਮਾ ਸਮਾਂ?
ਪੀਕ ਲੈਵਲ ਬਹੁਤ ਆਈ ਇਹਦਾ। ਤਕਰੀਬਨ ਜਦੋਂ ਅਸੀਂ ਇਹਨੂੰ ਡਰਾਈ ਕੀਤਾ ਹੈਗਾ, ਸਾਢੇ ਕੁ ਅੱਠ ਮਹੀਨਿਆਂ ਦੀ ਤਾਂ ਇਹ ਗੱਭਣੀ ਸੀਗੀ ਜਦੋਂ ਅਸੀਂ ਇਹਨੂੰ ਡਰਾਈ ਕੀਤਾ ਹੈਗਾ।
ਓਕੇ।
ਹਾਂ, ਉਦੋਂ ਵੀ ਇਹ 3 ਤੋਂ ਉੱਪਰ ਉੱਪਰ ਚੱਲੀ ਜਾਂਦੀ ਸੀਗੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਮੇਨ ਗੱਲ ਹੈ, ਇਹ ਆਪਣੀ ਲਿਆਂਦੀ ਵੀ ਹੈ ਕਿ ਘਰ ਦੀ ਜੰਮੀ ਵੀ ਹੈ?
ਨਹੀਂ, ਇਹ ਘਰ ਦੀ ਹੈ ਜੀ, ਘਰ ਦੀ ਆਪਣੀ ਮੱਝ ਦੀ ਧੀ ਹੈ ਜੀ ਇਹ।
ਆਪਣੇ ਕੋਲ ਇਹਦੀ ਮਾਂ ਵੀ ਖੜੀ ਹੈ?
ਮਾਂ ਖੜੀ ਹੈ ਜੀ।
ਚਲੋ, ਉਹ ਵੀ ਵੀਡੀਓ ਦੇ ਵਿੱਚ ਦਿਖਾ ਦਾਂਗੇ, ਕੋਈ ਗੱਲ ਨਹੀਂ।
ਹਾਂਜੀ।
ਲਓ ਜੀ, ਝੋਟੀ ਦੇਖ ਲਓ, ਗੋਲਡਨ ਸਟਾਰ ਤੋਂ ਗੱਭਣ ਆ, ਹੁਣ M29 ਦੀ ਧੀ ਹੈ। ਚਲੋ ਜੀ, ਖੋਲੋ। ਅੱਛਾ, ਇਹਦੇ ਦਿਨ ਕਦੋਂ ਪੂਰੇ ਹੋਣੇ ਆ?
7 ਤਰੀਕ ਨੂੰ ਹੋਣੇ ਆ ਜੀ।
7 ਤਰੀਕ ਨੂੰ।
ਹਾਂਜੀ।
ਅੱਛਾ, ਅੱਜ ਆਪਣੀ ਹੈਗੀ ਹੈ 31 ਤਰੀਕ ਹੈ।
31 ਤਰੀਕ ਹੈ ਜੀ। ਹਾਂਜੀ, ਹਫਤਾ ਪਿਆ।
ਹਫਤਾ ਪਿਆ ਹਜੇ, ਕੱਚੀ ਹੈ ਹਨਾ?
ਹਾਂਜੀ।
ਫਿਰ ਰੋਕ ਲਈ ਮਾੜਾ ਇੱਥੇ।
ਲਓ ਜੀ, ਥਣ ਲੇਵਾ ਦੇਖ ਲਓ, ਸੋਹਣਾ ਗਾ, ਮੁੱਠੀ ਵਾਲੇ ਥਣ ਆ, ਵਧੀਆ ਸੋਹਣਾ ਲੇਵਾ ਕੱਢੂਗੀ। ਹਲੇ ਹਫਤਾ ਸੂਣ ਚ ਪਿਆ ਗਾ ਝੋਟੀ ਦਾ। ਸੋਹਣਾ ਦੁੱਧ ਦਿੱਤਾ ਸੀ ਪਹਿਲਾਂ ਵੀ ਬਾਈ ਦੇ ਕਹਿਣ ਮੁਤਾਬਕ। ਬੰਨ੍ਹ ਦੇ ਬਾਈ। ਹਰਪ੍ਰੀਤ, ਜੇਕਰ ਆਪਾਂ ਗੱਲ ਕਰੀਏ ਵੀ ਆਪਾਂ ਰੇਟ ਵੀਡੀਓ 'ਚ ਹੀ ਕਰ ਦੇਣਾ? ਰੇਟ ਆਪਾਂ ਵੀਡੀਓ 'ਚ ਹੀ ਕਰਨਾ ਇਹਦਾ?
ਵੀਡੀਓ 'ਚ ਹੀ ਕਰ।
ਕੋਈ ਗੱਲ ਨਹੀਂ, ਦੱਸ ਦਿਓ ਫਿਰ ਰੇਟ।
ਮੁੱਲ ਵੀਰੇ ਇਹਦਾ 1.40 ਹੈ ਜੀ।
ਠੀਕ ਹੈ, 1.40। ਦੋਸਤੋ, 1,40,000 ਰੁਪਈਆ ਬਾਈ ਨੇ ਮੁੱਲ ਮੰਗਿਆ। ਕੋਈ ਵੀ ਫਾਰਮਰ ਹੈ, ਉਹਨੂੰ ਐਂ ਹੁੰਦਾ ਵੀ ਮੇਰਾ ਜਾਨਵਰ ਵਧੀਆ ਚਾਰ ਪੈਸੇ ਵਟਾਵੇ ਤਾਂ ਗਾਂਹ ਕਿਸੇ ਨੇ ਸਿਸਟਮ ਚਲਾਉਣਾ ਹੁੰਦਾ ਵੀ ਜਿਵੇਂ ਗਾਈਆਂ ਲਿਆਉਣੀਆਂ ਬਾਈ ਕਹਿੰਦੇ, ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਆ। ਤੁਸੀਂ ਆਪਦੀ ਸਮਝ ਨਾਲ ਝੋਟੀ ਦੇ ਪੈਸੇ ਲਾ ਕੇ ਦੇਖ ਸਕਦੇ ਹੋ। ਬਾਈ ਦਾ ਕੰਮ ਸੀ ਮੇਨ ਆਪਦੀ ਝੋਟੀ ਦਾ ਮੁੱਲ ਦੱਸਣਾ। ਤੇ ਇਹ ਆਪਾਂ ਮਾਂ ਦਿਖਾ ਦਈਏ ਹਰਪ੍ਰੀਤ?
ਹਾਂਜੀ, ਦਿਖਾ।
ਦਿਖਾ ਦਿਓ ਮਾਂ। ਆਹ ਵਾਲੀ ਇਹਦੀ ਮਾਂ ਜੀ।
ਆਹ ਮਾਂ ਹੈ ਜੀ।
ਤੇ ਇਹਦਾ ਵੀ ਸੇਮ ਜਿਹੜਾ ਥਣ ਲੇਵਾ ਹੈ, ਆਪਦੀ ਜਾਨੀ ਮੰਨ ਕੇ ਚਲੋ ਇਹਦੀ ਧੀ ਦਾ ਇਹਦੇ ਵਾਂਗੂ ਆ। ਹਰਪ੍ਰੀਤ, ਇਹਨੇ ਦੁੱਧ ਕਿੰਨਾ ਦਿੱਤਾ ਇਹਦੀ ਮਾਂ ਨੇ?
ਐਰਕੀ ਬਾਈ ਇਹਦੇ ਥੱਲੋਂ 18 ਲੀਟਰ ਚੋਇਆ ਪੂਰਾ ਜੀ।
18 ਲੀਟਰ ਪੂਰਾ ਆਪਾਂ ਦੁੱਧ ਚੋਇਆ ਹੈ।
ਹਾਂ।
ਠੀਕ ਹੈ, ਇਹਦੇ ਥੱਲੋਂ।
ਹਾਂਜੀ।
ਇਹ ਆਪਣੀ ਜਿਹੜੀ ਝੋਟੀ ਵਿਕਾਊ ਉਹਦੀ ਮਾਂ ਗਈ?
ਉਹਦੀ ਮਾਂ ਹੈ ਜੀ ਇਹ।
ਲਓ ਵੀ ਦੋਸਤੋ, ਘਰੇਲੂ ਝੋਟੀ ਹੈ ਜਿਹੜੀ ਵੇਚਣੀ ਹੈ, ਉਹਦੀ ਮਾਂ ਵੀ ਬਾਈ ਕੋਲੇ ਹੈ। ਮੇਨ ਗੱਲ ਤਾਂ ਇਹ ਹੁੰਦੀ ਹੈ। ਦੂਜੀ ਗੱਲ ਹੈ, ਝੋਟੀ ਦਾ ਪੀਕ ਬਾਈ ਨੇ ਦੱਸ ਹੀ ਦਿੱਤਾ ਵੀ 8.5 ਮਹੀਨਿਆਂ ਨੂੰ ਦੁੱਧ ਦਿੱਤਾ ਗੱਭਣ ਹੋ ਕੇ। M29 ਦੀ ਧੀ ਹੈ। ਜਿਹੜੇ ਮੇਰੇ ਵੀਰ ਨੇ ਖਰੀਦਣੀ ਹੈਗੀ ਝੋਟੀ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦੇ ਆ ਤੇ ਕੰਟੈਕਟ ਕਰ ਲਿਓ। ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਤਾ। ਓਕੇ ਜੀ, ਧੰਨਵਾਦ ਸਾਰਿਆਂ ਦਾ।
ਹਾਂਜੀ, ਧੰਨਵਾਦ।